ਸੋਰਠਿ ਮਹਲਾ ਪੰਜਵਾਂ। ਵਿਚਿ ਕਰਤਾ ਪੁਰਖੁ ਖਲੋਆ, ਵਾਲੁ ਨ ਵਿੰਗਾ ਹੋਆ। ਵਿਚਿ ਕਰਤਾ ਪੁਰਖੁ ਖਲੋਆ, ਵਾਲੁ ਨ ਵਿੰਗਾ ਹੋਆ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ, ਅੰਗ 623 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਵਿਚਿ ਕਰਤਾ ਪੁਰਖੁ ਖਲੋਆ, ਵਾਲੁ ਨ ਵਿੰਗਾ ਹੋਆ। ਅਰਥਾਤ ਕਿ ਜਦੋਂ ਸਾਡੇ ਵਿੱਚ ਜਾਂ ਫਿਰ ਸਾਡੇ ਔਰ ਮੁਸੀਬਤ ਦੇ ਦਰਮਿਆਨ ਕਰਤਾ ਪੁਰਖ ਜੀ ਖੁਦ ਆ ਕੇ ਖਲੋ ਗਏ, ਤਾਂ ਮਹਾਰਾਜ ਕਹਿੰਦੇ ਸਾਡਾ ਵਾਲ ਤੱਕ ਵੀ ਵਿੰਗਾ ਨਾ ਹੋਇਆ, ਭਾਵ ਕਿ ਸਾਨੂੰ ਭੋਰਾ ਜਿੰਨਾ ਵੀ ਦੁੱਖ ਮਹਿਸੂਸ ਨਾ ਹੋਇਆ। ਕਹਿੰਦੇ, ਮੱਜਨ ਗੁਰ ਆਂਦਾ ਰਾਸੇ, ਜਪ ਹਰਿ ਹਰਿ ਕਿਲਵਿਖ ਨਾਸੇ। ਮੱਜਨ ਗੁਰ ਆਂਦਾ ਰਾਸੇ, ਅਰਥਾਤ ਕਿ ਸਾਡਾ ਇਸ਼ਨਾਨ ਸਤਿਗੁਰੂ ਪਾਤਸ਼ਾਹ ਜੀਆਂ ਨੇ ਰਾਸ ਲੈ ਆਂਦਾ, ਸਾਡਾ ਇਸ਼ਨਾਨ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਫਲਾ ਕਰ ਦਿੱਤਾ। ਜਪ ਹਰਿ ਹਰਿ ਕਿਲਵਿਖ ਨਾਸੇ, ਉਹ ਹਰੀ ਹਰੀ ਪਰਮੇਸ਼ਰ ਜੀ ਨੂੰ ਜਪ ਕੇ ਸਾਡੇ ਸਾਰੇ ਪਾਪਾਂ ਦਾ ਵਿਨਾਸ਼ ਹੋ ਗਿਆ, ਵਿਨਾਸ਼। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸੰਤਹੁ ਰਾਮਦਾਸ ਸਰੋਵਰ ਨੀਕਾ, ਜੋ ਨਾਵੈ ਸੋ ਕੁਲ ਤਰਾਵੈ, ਉਧਾਰ ਹੋਆ ਹੈ ਜੀ ਕਾ। ਰਹਾਉ। ਸੰਤਹੁ ਰਾਮਦਾਸ ਸਰੋਵਰ ਨੀਕਾ, ਅਰਥਾਤ ਕਿ ਸੰਤ ਜਨੋ, ਗੁਰਮੁਖੋ, ਗੁਰੂ ਪਿਆਰਿਓ, ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਵਾਲਾ ਸ੍ਰੀ ਅੰਮ੍ਰਿਤਸਰ ਸਾਹਿਬ ਵਾਲਾ ਸਰੋਵਰ, ਮਹਾਰਾਜ ਕਹਿੰਦੇ ਬਹੁਤ ਨੀਕਾ ਹੈ, ਬੜਾ ਸੋਹਣਾ ਹੈ, ਬੜਾ ਚੰਗਾ ਹੈ। ਜਾਂ ਫਿਰ ਉਹ ਰਾਮ ਦੇ ਦਾਸਾਂ ਵਾਲਾ ਸਤਸੰਗ ਰੂਪੀ ਸਰੋਵਰ ਵੀ ਭਾਈ ਬੜਾ ਉੱਤਮ ਹੈ, ਬੜਾ ਵਧੀਆ ਹੈ। ਔਰ ਮਹਾਰਾਜ ਕਹਿੰਦੇ, ਜੋ ਨਾਵੈ ਸੋ ਕੁਲ ਤਰਾਵੈ, ਜਿਹੜਾ ਤੇ ਤਰ ਕਰਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਵਾਲੇ ਸਰੋਵਰ ਦੇ ਵਿੱਚ ਨਹਾਉਂਦਾ ਹੈ, ਜਾਂ ਫਿਰ ਸਤਸੰਗ ਰੂਪੀ ਸਰੋਵਰ ਦੇ ਵਿੱਚ ਵੀ ਨਾਮ ਦੇ ਜਾਪ ਵਾਲਾ ਇਸ਼ਨਾਨ ਕਰਦਾ ਹੈ, ਮਹਾਰਾਜ ਕਹਿੰਦੇ ਉਹ ਆਪਣੀਆਂ ਕੁਲਾਂ ਤਾਰ ਲੈਂਦਾ, ਕੁਲਾਂ। ਔਰ ਉਧਾਰ ਹੋਆ ਹੈ ਜੀ ਕਾ, ਅਰਥਾਤ ਉਹਦਾ ਆਪਣੇ ਜੀ ਦਾ ਉਧਾਰ ਹੋ ਜਾਂਦਾ ਹੈ, ਉਹਦੀ ਰੂਹ ਦਾ ਉਧਾਰ ਵੀ ਹੋ ਜਾਂਦਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਜੈ ਜੈਕਾਰ ਜਗ ਗਾਵੈ, ਮਨ ਚਿੰਦਿਅੜੇ ਫਲ ਪਾਵੈ।
ਤੇ ਸਾਰਾ ਜਗਤ ਹੀ ਉਸ ਗੁਰਮੁਖ ਗੁਰੂ ਪਿਆਰੇ ਦੀ ਜੈ ਜੈਕਾਰ ਗਾਉਂਦਾ ਹੈ, ਉਹਦੀ ਜਿੱਤ ਦੇ ਨਾਅਰੇ ਮਾਰਦਾ ਹੈ। ਕਹਿੰਦੇ ਮਨ ਚਿੰਦਿਅੜੇ ਫਲ ਪਾਵੈ, ਤੇ ਉਹ ਗੁਰਮੁਖ ਗੁਰੂ ਪਿਆਰਾ ਜਿਹੜਾ ਸਤਸੰਗ ਰੂਪੀ ਸਰੋਵਰ ਦੇ ਵਿੱਚ ਜਾਂ ਫਿਰ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਵਾਲੇ ਸਰੋਵਰ ਦੇ ਵਿੱਚ ਇਸ਼ਨਾਨ ਕਰਦਾ ਹੈ, ਭਾਈ ਉਹ ਮਨ ਇੱਛਤ ਫਲ ਪਾਉਂਦਾ ਹੈ। ਕਹਿੰਦੇ ਸਹੀ ਸਲਾਮਤ ਨਹਾਏ ਆਏ, ਆਪਣਾ ਪ੍ਰਭੂ ਧਿਆਏ। ਸਹੀ ਸਲਾਮਤ ਨਹਾਏ ਆਏ, ਅਰਥਾਤ ਕਿ ਅਸੀਂ ਸਹੀ ਸਲਾਮਤ ਅਰਥਾਤ ਰਾਜੀ ਬਾਜੀ ਨਹਾ ਕੇ ਵਾਪਸ ਪਰਤਣਾ ਕੀਤਾ ਹੈ, ਇਸ਼ਨਾਨ ਕਰਕੇ ਆਉਣਾ ਕੀਤਾ ਹੈ। ਔਰ ਆਪਣਾ ਪ੍ਰਭੂ ਧਿਆਏ, ਆਪਣੇ ਪ੍ਰਭੂ ਪਰਮੇਸ਼ਰ ਜੀ ਨੂੰ, ਮਾਲਕ ਸੁਆਮੀ ਜੀ ਨੂੰ ਧਿਆਉਣਾ ਕੀਤਾ ਹੈ। ਕਹਿੰਦੇ ਸੰਤ ਸਰੋਵਰ ਨਾਵੈ, ਸੋ ਜਨ ਪਰਮ ਗਤ ਪਾਵੈ। ਸੰਤ ਸਰੋਵਰ ਨਾਵੈ, ਜਿਹੜਾ ਵੀ ਗੁਰਮੁਖ ਗੁਰੂ ਪਿਆਰਾ ਸੰਤਾਂ ਵਾਲੇ ਸਤਸੰਗ ਰੂਪੀ ਸਰੋਵਰ ਦੇ ਵਿੱਚ ਨਹਾਉਂਦਾ ਹੈ, ਮਹਾਰਾਜ ਕਹਿੰਦੇ ਸੋ ਜਨ ਪਰਮ ਗਤ ਪਾਵੈ। ਉਹ ਜਨ ਅਰਥਾਤ ਗੁਰਮੁਖ ਗੁਰੂ ਪਿਆਰਾ ਹਰੀ ਦਾ ਦਾਸ ਪਰਮ ਗਤੀ ਨੂੰ ਪਾ ਲੈਂਦਾ, ਸਭ ਤੋਂ ਉੱਚੀ ਅਵਸਥਾ ਨੂੰ ਪਾਉਣਾ ਕਰਦਾ ਹੈ। ਕਹਿੰਦੇ ਮਰੈ ਨਾ ਆਵੈ ਜਾਈ, ਹਰ ਹਰ ਨਾਮ ਧਿਆਈ। ਮਰੈ ਨਾ ਆਵੈ ਜਾਈ, ਅਰਥਾਤ ਕਿ ਉਹ ਗੁਰਮੁਖ ਗੁਰੂ ਪਿਆਰਾ ਨਾ ਤੇ ਭਾਈ ਮਰਦਾ ਹੀ ਹੈ ਔਰ ਨਾ ਆਉਂਦਾ ਜਾਂਦਾ ਹੀ ਹੈ, ਭਟਕਦਾ ਹੀ ਹੈ। ਕਹਿੰਦੇ ਹਰ ਹਰ ਨਾਮ ਧਿਆਈ, ਅਰਥਾਤ ਕਿ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕਰਦਾ ਹੈ। ਇਹੋ ਬ੍ਰਹਮ ਵਿਚਾਰ ਸੋ ਜਾਣੈ, ਜਿਸ ਦਇਆਲ ਹੋਏ ਭਗਵਾਨੈ। ਤੇ ਇਸ ਬ੍ਰਹਮ ਵਿਚਾਰ ਨੂੰ ਕੇਵਲ ਤੇ ਕੇਵਲ ਉਹੀ ਗੁਰਮੁਖ ਗੁਰੂ ਪਿਆਰਾ ਜਾਣਦਾ ਹੈ। ਕਹਿੰਦੇ ਜਿਸ ਦਇਆਲ ਹੋਏ ਭਗਵਾਨੈ, ਉਹ ਭਗਵਾਨ ਜੀ ਪਰਮੇਸ਼ਰ ਜੀ ਜਿਹਦੇ ਤੇ ਮਹਾਰਾਜ ਕਹਿੰਦੇ ਦਿਆਲੂ ਕਿਰਪਾਲੂ ਹੁੰਦੇ ਨੇ, ਇਸ ਬ੍ਰਹਮ ਵਿਚਾਰ ਨੂੰ ਕੇਵਲ ਉਹੀ ਜਾਣਦਾ ਭਾਈ। ਕਹਿੰਦੇ ਬਾਬਾ ਨਾਨਕ ਪ੍ਰਭ ਸਰਣਾਏ, ਸਭ ਚਿੰਤਾ ਗਣਤ ਮਿਟਾਈ। ਬਾਬਾ ਨਾਨਕ ਪ੍ਰਭ ਸਰਣਾਈ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਬਾਬਾ ਨਾਨਕ ਜੀ ਦੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਔਰ ਪ੍ਰਭੂ ਜੀ ਦੀ ਸ਼ਰਨ ਦੇ ਵਿੱਚ ਆਏ ਹਾਂ, ਮਹਾਰਾਜ ਦੇ ਚਰਨਾਂ ਦੇ ਵਿੱਚ ਡਿੱਗੇ ਹਾਂ। ਸਭ ਚਿੰਤਾ ਗਣਤ ਮਿਟਾਈ, ਤੇ ਅਸੀਂ ਆਪਣੇ ਅੰਦਰ ਦੀ ਸਾਰੀ ਚਿੰਤਾ, ਝੋਰਾ ਤੋਖਲਾ ਤੇ ਗਿਣਤੀਆਂ ਮਿਣਤੀਆਂ ਮੇਟ ਦਿੱਤੀਆਂ, ਲੇਖਾ ਜੋਖਾ ਚੁੱਕਿਆ ਗਿਆ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਪਾਰਬ੍ਰਹਮ ਨਿਬਾਹੀ ਪੂਰੀ, ਕਾਈ ਬਾਤ ਨ ਰਹੀਆ ਊਰੀ। ਪਾਰਬ੍ਰਹਮ ਨਿਬਾਹੀ ਪੂਰੀ, ਅਰਥਾਤ ਕਿ ਉਹ ਪਾਰਬ੍ਰਹਮ ਪਰਮੇਸ਼ਰ ਜੀ ਨੇ ਸਾਡੀ ਪ੍ਰੀਤ ਓੜਕ ਤਾਈਂ ਨਿਭਾ ਦਿੱਤੀ, ਪੂਰੀ ਨਿਭਾ ਦਿੱਤੀ। ਕਹਿੰਦੇ ਕਾਈ ਬਾਤ ਨਾ ਰਹੀਆ ਊਰੀ, ਤੇ ਹੁਣ ਮਹਾਰਾਜ ਕਹਿੰਦੇ ਸਾਡੀ ਕੋਈ ਗੱਲ ਵੀ ਊਣੀ ਨਾ ਰਹੀ, ਕੋਈ ਕੰਮ ਵੀ ਅਧੂਰਾ ਨਾ ਰਿਹਾ। ਕਹਿੰਦੇ ਗੁਰ ਚਰਨ ਲਾਏ ਨਿਸਤਾਰੇ, ਹਰ ਹਰ ਨਾਮ ਸਮਾਰੇ। ਗੁਰ ਚਰਨ ਲਾਏ ਨਿਸਤਾਰੇ, ਗੁਰੂ ਮਹਾਰਾਜ ਜੀ ਨੇ ਆਪਣੇ ਚਰਨੀਂ ਲਾ ਕੇ ਸਾਡਾ ਨਿਸਤਾਰਾ ਅਥਵਾ ਪਾਰ ਉਤਾਰਾ ਕਰਨਾ ਕੀਤਾ ਸੰਸਾਰ ਰੂਪੀ ਸਮੁੰਦਰ ਤੋਂ। ਹਰ ਹਰ ਨਾਮ ਸਮਾਰੇ, ਅਰਥਾਤ ਕਿ ਅਸੀਂ ਉਸ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਸੰਭਾਲਣਾ ਕਰਦੇ ਹਾਂ, ਚੇਤੇ ਕਰਨਾ ਕਰਦੇ ਹਾਂ। ਆਪਣੇ ਦਾਸ ਕਾ ਸਦਾ ਰਖਵਾਲਾ, ਕਰ ਕਿਰਪਾ ਅਪਨੇ ਕਰ ਰਾਖੇ, ਮਾਤ ਪਿਤਾ ਜਿਉ ਪਾਲਾ। ਰਹਾਉ। ਆਪਣੇ ਦਾਸ ਕਾ ਸਦਾ ਰਖਵਾਲਾ, ਤੇ ਆਪਣੇ ਦਾਸਾਂ ਦਾ, ਸੇਵਕਾਂ ਦਾ, ਚਾਕਰਾਂ ਦਾ ਉਹ ਗੁਰ ਪਰਮੇਸ਼ਰ ਜੀ ਸਦਾ ਹੀ ਰੱਖਿਅਕ ਹੈ, ਰਖਵਾਲਾ ਹੈ। ਕਰ ਕਿਰਪਾ ਅਪਨੇ ਕਰ ਰਾਖੇ, ਤੇ ਕਿਰਪਾ ਕਰਕੇ, ਮਿਹਰਾਂ ਕਰਕੇ ਉਹ ਹਰੀ ਪਰਮੇਸ਼ਰ ਜੀ ਸਾਨੂੰ ਆਪਣੇ ਬਣਾ ਕੇ ਰੱਖਦੇ ਹਨ। ਗੁਰੂ ਮਹਾਰਾਜ ਆਪਣੇ ਕਰਕੇ ਰੱਖਦੇ ਹਨ। ਕਿਵੇਂ? ਕਹਿੰਦੇ ਮਾਤ ਪਿਤਾ ਜਿਉ ਪਾਲਾ, ਜਿਵੇਂ ਮਾਤਾ ਪਿਤਾ ਆਪਣੇ ਬੱਚੇ ਨੂੰ ਪਾਲਣਾ ਕਰਦੇ ਹਨ, ਪਾਤਸ਼ਾਹ ਜੀ ਆਪਣੇ ਭਗਤਾਂ ਦੀ ਐਵੇਂ ਪ੍ਰਤਪਾਲਣਾ ਕਰਦੇ ਹਨ। ਸੋ ਰਹਾਉ, ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਵਡਭਾਗੀ ਸਤਿਗੁਰ ਪਾਇਆ, ਜਿਨ ਜਮ ਕਾ ਪੰਥ ਮਿਟਾਇਆ। ਵੱਡਿਆਂ ਭਾਗਾਂ ਵਾਲਿਆਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਪਾਉਣਾ ਕੀਤਾ। ਜਿਨ ਜਮ ਕਾ ਪੰਥ ਮਿਟਾਇਆ, ਅਰਥਾਤ ਕਿ ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਪ੍ਰਾਪਤੀ ਨੇ ਸਾਡਾ ਜਮਦੂਤਾਂ ਦਾ ਪੰਥ ਮੇਟ ਦਿੱਤਾ, ਭਾਵ ਕਿ ਸਾਡਾ ਪਰਲੋਕ ਦਾ ਪੰਥ ਜਿਹੜਾ ਪੱਧਰਾ ਕਰ ਦਿੱਤਾ। ਕਹਿੰਦੇ ਹਰ ਭਗਤ ਪਾਏ ਚਿਤ ਲਾਗਾ, ਜਪ ਜੀਵੈ ਸੇ ਵਡਭਾਗਾ। ਹਰ ਭਗਤ ਪਾਏ ਚਿਤ ਲਾਗਾ, ਉਹ ਹਰੀ ਦੀ ਪ੍ਰੇਮਾ ਭਗਤੀ ਦੇ ਵਿੱਚ ਸਾਡਾ ਚਿੱਤ ਲੱਗਿਆ ਹੈ। ਜਪ ਜੀਵੈ ਸੇ ਵਡਭਾਗਾ, ਤੇ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਗੁਰ ਪਰਮੇਸ਼ਰ ਜੀ ਨੂੰ ਜਪ ਜਪ ਕੇ ਜਿਉਣਾ ਕਰਦੇ ਹਨ, ਉਹ ਵੱਡਿਆਂ ਭਾਗਾਂ ਵਾਲੇ ਹਨ। ਕਹਿੰਦੇ ਹਰਿ ਅੰਮ੍ਰਿਤ ਬਾਣੀ ਗਾਵੈ, ਸਾਧਾਂ ਕੀ ਧੂਰੀ ਨਾਵੈ।
ਹਰਿ ਅੰਮ੍ਰਿਤ ਬਾਣੀ ਗਾਵੈ। ਤੇ ਮਹਾਰਾਜ ਕਹਿੰਦੇ, ਉਹ ਗੁਰਮੁਖ ਗੁਰੂ ਪਿਆਰੇ ਹਰੀ ਪਰਮੇਸ਼ਰ ਜੀ ਦੀ ਅੰਮ੍ਰਿਤ ਰੂਪ ਬਾਣੀ ਨੂੰ ਗਾਉਣਾ ਕਰਦੇ ਹਨ। ਔਰ ਸਾਧਾਂ ਕੀ ਧੂਰੀ ਨਾਵੈ, ਉਹ ਸੰਤਾਂ ਦੀ ਚਰਨ ਧੂੜ ਦੇ ਵਿੱਚ ਇਸ਼ਨਾਨ ਕਰਨਾ ਕਰਦੇ ਹਨ। ਆਪਣਾ ਨਾਮ ਆਪੇ ਦੀਆ, ਪ੍ਰਭ ਕਰਨਹਾਰ ਰਖ ਲੀਆ। ਆਪਣਾ ਨਾਮ ਆਪੇ ਦੀਆ। ਤੇ ਮਹਾਰਾਜ ਕਹਿੰਦੇ, ਉਹ ਹਰੀ ਪਰਮੇਸ਼ਰ ਜੀ ਨੇ, ਗੁਰੂ ਮਹਾਰਾਜ ਨੇ ਆਪ ਹੀ ਆਪਣੇ ਨਾਮ ਦੀ ਦਾਤ ਬਖਸ਼ੀ ਹੈ। ਪ੍ਰਭ ਕਰਨਹਾਰ ਰੱਖ ਲੀਆ, ਤੇ ਸਾਡੇ ਕਰਨਹਾਰ ਪ੍ਰਭੂ ਪਰਮੇਸ਼ਰ ਜੀ ਨੇ ਸਾਨੂੰ ਰੱਖ ਲਿਆ, ਸਾਨੂੰ ਬਚਾਉਣਾ ਕੀਤਾ ਹੈ। ਹਰ ਦਰਸ਼ਨ ਪ੍ਰਾਨ ਆਧਾਰਾ, ਇਹੋ ਪੂਰਨ ਬਿਮਲ ਵਿਚਾਰਾ। ਹਰ ਦਰਸ਼ਨ ਪ੍ਰਾਨ ਆਧਾਰਾ, ਅਰਥਾਤ ਕਿ ਹਰੀ ਪਰਮੇਸ਼ਰ ਜੀ ਦਾ ਦਰਸ਼ਨ ਹੀ ਸਾਡੇ ਪ੍ਰਾਣਾਂ ਦਾ ਆਧਾਰ ਹੈ, ਓਟ ਆਸਰਾ ਹੈ। ਇਹੋ ਪੂਰਨ ਬਿਮਲ ਵਿਚਾਰਾ। ਤੇ ਮਹਾਰਾਜ ਕਹਿੰਦੇ, ਇਹ ਵਿਚਾਰ ਹੀ ਪੂਰਨ ਅਤੇ ਬਿਮਲ, ਭਾਵ ਮੈਲ ਤੋਂ ਰਹਿਤ ਹੈ, ਪਾਕ ਪਵਿੱਤਰ ਹੈ ਕਿ ਹਰੀ ਦੇ ਦਰਸ਼ਨਾਂ ਨੂੰ ਆਪਣੇ ਪ੍ਰਾਣਾਂ ਦਾ ਆਧਾਰ ਬਣਾ ਲੈਣਾ, ਭਾਈ ਇਹੀ ਵਿਚਾਰ ਪਵਿੱਤਰ ਹੈ। ਮਹਾਰਾਜ ਕਹਿੰਦੇ, ਕਰ ਕਿਰਪਾ ਅੰਤਰਜਾਮੀ, ਦਾਸ ਨਾਨਕ ਸਰਣ ਸੁਆਮੀ। ਕਰ ਕਿਰਪਾ ਅੰਤਰਜਾਮੀ, ਅਰਥਾਤ ਕਿ ਹੇ ਅੰਦਰ ਦੀਆਂ ਜਾਣਨ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡੇ ਤੇ ਕਿਰਪਾ ਕਰਨੀ ਕਰੋ, ਰਹਿਮਤ ਕਰਨੀ ਕਰੋ। ਦਾਸ ਨਾਨਕ ਸਰਣ ਸੁਆਮੀ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਹੇ ਸੁਆਮੀ ਜੀ, ਮਾਲਕ ਜੀ, ਅਸੀਂ ਤੁਹਾਡੇ ਦਾਸ, ਤੁਹਾਡੇ ਚਾਕਰ, ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ, ਤੁਹਾਡੇ ਚਰਨਾਂ ਦੇ ਵਿੱਚ ਪਏ ਹਾਂ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਚਰਨੀ ਲਾਇਆ, ਹਰਿ ਸੰਗ ਸਹਾਈ ਪਾਇਆ। ਗੁਰ ਪੂਰੈ ਚਰਨੀ ਲਾਇਆ, ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਆਪਣੇ ਚਰਨੀ ਲਾਉਣਾ ਕੀਤਾ ਹੈ, ਲੜ ਲਾਉਣਾ ਕੀਤਾ ਹੈ। ਹਰਿ ਸੰਗ ਸਹਾਈ ਪਾਇਆ, ਤੇ ਉਹ ਹਰੀ ਪਰਮੇਸ਼ਰ ਆਪਣੇ ਅੰਗ ਸੰਗ ਹੀ ਮਹਿਸੂਸ ਕਰਨ ਲੱਗ ਪਏ। ਉਸ ਨੂੰ ਆਪਣਾ ਸਹਾਈ ਅਥਵਾ ਸਾਥੀ ਜਾਂ ਮਦਦਗਾਰ ਕਰਕੇ ਅਸੀਂ ਪਾਉਣਾ ਕੀਤਾ ਹੈ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਜਹ ਜਾਈਐ ਤਹਾਂ ਸੁਹੇਲੇ, ਹੁਣ ਅਸੀਂ ਜਿੱਧਰ ਵੀ ਜਾਂਦੇ ਹਾਂ, ਉੱਧਰ ਹੀ ਸੁਖੀ ਰਹਿੰਦੇ ਹਾਂ। ਔਰ ਕਿਰਪਾ ਕਰਕੇ ਪ੍ਰਭੂ ਪਰਮੇਸ਼ਰ ਜੀ ਨੇ ਸਾਨੂੰ ਆਪਣੇ ਚਰਨਾਂ ਦੇ ਨਾਲ ਮੇਲਣਾ ਕੀਤਾ ਹੈ। ਕਰ ਕਿਰਪਾ ਪ੍ਰਭ ਮੇਲੇ। ਸੋ ਅੱਗੋਂ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਹਰ ਗੁਣ ਗਾਵਹੁ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵਹੁ, ਜੀਅ ਕੈ ਸੰਗ ਸਹਾਈ। ਰਹਾਉ। ਹਰਿ ਗੁਣ ਗਾਵਹੁ ਸਦਾ ਸੁਭਾਈ, ਅਰਥਾਤ ਕਿ ਹਰੀ ਪਰਮੇਸ਼ਰ ਜੀ ਦੇ ਗੁਣਾਂ ਨੂੰ ਗਾਉਣਾ ਕਰੋ ਸਦਾ ਹੀ ਸੁਭਾਈ, ਅਰਥਾਤ ਪ੍ਰੇਮ ਸਹਿਤ, ਜਾਂ ਫਿਰ ਜਿਹੜਾ ਸਦਾ ਹੀ ਸੋਭਨੀਕ ਹੈ, ਉਸ ਦੇ ਗੁਣਾਂ ਨੂੰ ਗਾਉਣਾ ਕਰੋ। ਕਹਿੰਦੇ ਮਨ ਚਿੰਦੇ ਸਗਲੇ ਫਲ ਪਾਵਹੁ, ਜੇ ਹਰੀ ਪਰਮੇਸ਼ਰ ਦੇ ਗੁਣਾਂ ਨੂੰ ਗਾਓਗੇ ਨਾ, ਤੇ ਮਨ ਇੱਛਤ ਸਾਰੇ ਫਲ ਹੀ ਪਾ ਲਓਗੇ, ਪ੍ਰਾਪਤ ਕਰ ਲਓਗੇ। ਔਰ ਮਹਾਰਾਜ ਕਹਿੰਦੇ ਜੀਅ ਕੈ ਸੰਗ ਸਹਾਈ, ਤੇ ਉਹ ਹਰੀ ਪਰਮੇਸ਼ਰ ਤੁਹਾਡੇ ਜੀ ਦੇ ਨਾਲ, ਤੁਹਾਡੀ ਰੂਹ ਦੇ ਨਾਲ ਰਹੇਗਾ, ਤੁਹਾਡਾ ਸਹਾਈ, ਤੁਹਾਡਾ ਮਦਦਗਾਰ ਹੋ ਕੇ ਰਹੇਗਾ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਨਾਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾ ਰੇ ਨਾਰਾ। ਨਾਰਾਇਣ ਪ੍ਰਾਣ ਆਧਾਰਾ, ਉਹ ਰੱਖਿਅਕ ਪਰਮੇਸ਼ਰ ਸਾਡੇ ਪ੍ਰਾਣਾਂ ਦਾ ਆਧਾਰ ਹੈ, ਓਟ ਆਸਰਾ ਹੈ। ਹਮ ਸੰਤ ਜਨਾ ਰੇ ਨਾਰਾ, ਤੇ ਅਸੀਂ ਸੰਤ ਜਨਾਂ ਦੇ ਚਰਨਾਂ ਦੀ ਧੂੜ ਹਾਂ। ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਪਤਿਤ ਪੁਨੀਤ ਕਰ ਲੀਨੇ, ਤੇ ਗੁਰ ਪਰਮੇਸ਼ਰ ਜੀ ਨੇ ਸਾਨੂੰ ਪਤਿਤਾਂ ਨੂੰ, ਮਲੀਨਾਂ ਨੂੰ, ਅਸ਼ੁੱਧਾਂ ਨੂੰ, ਗੰਦਿਆਂ ਨੂੰ, ਭਿੱਟਿਆਂ ਹੋਇਆਂ ਨੂੰ ਪੁਨੀਤ ਕਰ ਲਿਆ, ਪਾਕ ਪਵਿੱਤਰ ਕਰ ਲਿਆ, ਸਾਫ਼ ਸਵੱਛ ਕਰ ਲਿਆ। ਕਰ ਕਿਰਪਾ ਹਰ ਜਸ ਦੀਨੇ, ਤੇ ਕਿਰਪਾ ਕਰਕੇ ਉਹ ਸਾਨੂੰ ਹਰੀ ਪਰਮੇਸ਼ਰ ਨੇ ਆਪਣਾ ਹਰੀ ਜਸ ਦਿੱਤਾ, ਗੁਰੂ ਮਹਾਰਾਜ ਨੇ ਹਰੀ ਜਸ ਬਖਸ਼ਿਆ ਹੈ। ਕਹਿੰਦੇ ਪਾਰ ਹਮ ਕਰੇ ਪ੍ਰਤਿਪਾਲਾ, ਸਦ ਜੀਅ ਸੰਗ ਰਖਵਾਲਾ। ਪਾਰ ਹਮ ਕਰੇ ਪ੍ਰਤਿਪਾਲਾ, ਉਹ ਪਾਰ ਬ੍ਰਹਮ ਪਰਮੇਸ਼ਰ ਜੀ ਸਾਡੀ ਪ੍ਰਤਿਪਾਲਣਾ ਕਰਨੀ ਕਰਦੇ ਹਨ, ਪਰਵਰਿਸ਼ ਕਰਨੀ ਕਰਦੇ ਹਨ। ਸਦ ਜੀਅ ਸੰਗ ਰਖਵਾਲਾ, ਉਹ ਸਦਾ ਹੀ ਸਾਡੇ ਜੀ ਦੇ ਅੰਗ ਸੰਗ ਹਨ, ਸਾਡੀ ਰੂਹ ਦੇ ਨਾਲ ਹਨ ਤੇ ਸਾਡੇ ਰਖਵਾਲੇ ਹਨ। ਕਹਿੰਦੇ ਹਰ ਦਿਨ ਰੈਨ ਕੀਰਤਨ ਗਾਈਐ, ਬਹੁੜ ਨ ਜੋਨੀ ਪਾਈਐ। ਤੇ ਹਰ ਇੱਕ ਦਿਨ ਰਾਤ ਭਾਵ ਅਖੰਡ ਰੂਪ ਦੇ ਵਿੱਚ ਲਗਾਤਾਰ ਉਹ ਹਰੀ ਪਰਮੇਸ਼ਰ ਦੇ ਕੀਰਤਨ ਨੂੰ ਗਾਉਣਾ ਕਰੀਏ, ਉਹਦੀ ਵਡਿਆਈ ਨੂੰ, ਸਿਫਤ ਸਲਾਹ ਨੂੰ ਕਰਨਾ ਕਰੀਏ। ਮਹਾਰਾਜ ਕਹਿੰਦੇ ਤਾਂ ਫਿਰ ਬਹੁੜ ਨਾ ਜੋਨੀ ਪਾਈਐ, ਦੁਬਾਰਾ ਜੋਨੀਆਂ ਦੇ ਵਿੱਚ ਨਹੀਂ ਪਾਏ ਜਾਵੀਦਾ, ਜੇ ਸਦਾ ਹੀ ਉਹਦੀ ਵਡਿਆਈ ਨੂੰ ਗਾਉਣਾ ਕਰੀਏ ਤਾਂ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ।
ਤੇ ਜਿਹਨੂੰ ਪ੍ਰਕਿਰਤੀ ਦਾ ਵਿਧਾਨ ਰਚਣੇ ਵਾਲੇ ਵਿਧਾਤਾ ਪੁਰਖ ਖੁਦ ਹਰੀ ਰਸ ਦੀ ਦਾਤ ਬਖਸ਼ਣ। ਹਰ ਰਸ ਤਿਨ ਹੀ ਜਾਤਾ, ਕੇਵਲ ਤੇ ਕੇਵਲ ਉਸੇ ਗੁਰਮੁਖ ਗੁਰੂ ਪਿਆਰੇ ਨੇ ਹੀ ਹਰੀ ਰਸ ਨੂੰ ਜਾਣਨਾ ਕੀਤਾ ਹੈ, ਹਰੀ ਰਸ ਨੂੰ ਮਾਣਨਾ ਕੀਤਾ ਹੈ। ਕਹਿੰਦੇ, ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ। ਜਮ ਕੰਕਰ ਨੇੜ ਨ ਆਇਆ, ਤੇ ਫਿਰ ਹਰੀ ਰਸ ਤੋਂ ਉਪਰੰਤ ਜਮਾਂ ਦੇ ਦੂਤ ਵੀ ਗੁਰਮੁਖ ਗੁਰੂ ਪਿਆਰੇ ਦੇ ਨੇੜੇ ਨਹੀਂ ਢੁੱਕਦੇ। ਔਰ ਮਹਾਰਾਜ ਕਹਿੰਦੇ, ਸੁਖ ਨਾਨਕ ਸਰਣੀ ਪਾਇਆ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਸਦੀਵੀ ਸੁੱਖ, ਅਸਲੀ ਸੁੱਖ ਹਰੀ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਹੀ ਪਾਇਆ ਹੈ। ਕਹਿੰਦੇ, ਜਿਸ ਦੇਵੈ ਪੁਰਖ ਬਿਧਾਤਾ, ਹਰ ਰਸ ਤਿਨ ਹੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।